ਹਾਂਜੀ ਭਾਜੀ, ਕੀ ਨਾਮ ਤੁਹਾਡਾ ਤੇ ਅੱਜ ਦੇ ਬਾਰੇ ਦੱਸੋ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਮੇਰਾ ਨਾਮ ਰਣਜੀਤ ਸਿੰਘ ਹੈ, ਮੈਂ ਲੋਹਾਰਕਾ ਰੋਡ ਤੇ ਰਹਿਣ ਵਾਲਾ ਜੀ, ਆੜੀ ਆਈਸ ਫੈਕਟਰੀ ਹੈ ਸ਼ਹਿਰ। ਸਰ, ਅਸੀਂ ਨਾ ਆਪਣੇ ਕਾਰੋਬਾਰ ਦੇ ਵਿੱਚੋਂ ਜਿੱਦਾਂ ਦਸਵੰਧ ਕੱਢਦੇ ਹਾਂ ਜੀ, ਪਹਿਲਾਂ ਤਾਂ ਅਸੀਂ ਉਹ ਦਸਵੰਧ ਗੁਰਦੁਆਰੇ ਚਾੜ੍ਹਦੇ ਹੁੰਦੇ ਹਾਂ। ਫਿਰ ਸਾਨੂੰ ਕਿਸੇ ਸੱਜਣ ਨੇ ਸਲਾਹ ਦਿੱਤੀ ਕਿ ਤੁਸੀਂ ਕਿਉਂ ਨਾ ਕਿ ਇਹ ਬਿਮਾਰ ਬੰਦੇ ਦਾ ਜਾਂ ਕਿਸੇ ਦਾ ਘਰ ਇੱਦਾਂ ਜਿੱਦਾਂ ਭਾਈ ਹੋਣਾਂ ਦਾ ਡਿੱਗੀ ਹੋਈ ਹੈ ਛੱਤ, ਇਹਨਾਂ ਦੀ ਮਦਦ ਕਰੋ। ਜਾਣੀ ਕਿ ਗੁਰੂ ਉਹ ਕਹਿੰਦੇ ਹੁੰਦੇ ਨਾ ਗੋਲਕ ਅਹ, ਗਰੀਬ ਦਾ ਮੂੰਹ ਹੁੰਦਾ, ਉਹ ਆਧਾਰ ਦੇ ਹਿਸਾਬ ਨਾਲ ਨੂੰ ਭਾਜੀ ਅਸੀਂ ਪਿਛਲੇ ਸਾਲ ਦੇ ਜੁੜੇ ਹਾਂ ਤੇ ਸਾਡੇ ਕੋਲ ਇਹੋ ਹੀ ਹੈ ਕਿ ਜਿੰਨਾ ਸਾਡਾ ਸਰਦਾ ਪੁੱਜਦਾ ਵਾ ਅਸੀਂ ਉਹ ਦਿੰਦੇ ਹਾਂ ਕਿਸੇ ਨੂੰ, ਕਿਉਂਕਿ ਆਪਣੇ ਪੰਜਾਬੀ ਭਰਾ ਵਾ, ਇਹ ਕਿਹੜੇ ਬਾਹਰੋਂ ਆਏ ਆ। ਇਸ ਕਰਕੇ ਆਪਾਂ ਨੂੰ ਥੋੜ੍ਹਾ ਨਾ ਰਲ ਮਿਲ ਕੇ ਚੱਲਣਾ ਪਊਗਾ, ਗਰੀਬ ਬੰਦੇ ਦਾ ਸਾਥ ਵੀ ਦੇਣਾ ਪਊਗਾ। ਇਹ ਕੰਮ ਵੈਸੇ ਭਾਈ ਸਰਕਾਰਾਂ ਦਾ ਵਾ, ਸਾਡਾ ਨਹੀਂ ਹੈਗਾ, ਪਰ ਸਰਕਾਰਾਂ ਦਾ ਕੰਮ ਆ ਜਿਹੜਾ ਸਾਨੂੰ ਇੱਕ ਸ਼ਰਮ ਆਉਂਦੀ ਹੈ ਕਿ ਯਾਰ ਸਰਕਾਰ ਨੇ ਆਹ ਕੰਮ ਕੀਤਾ, ਆਹ ਕੰਮ ਇਹਨੂੰ ਕਰਨਾ ਚਾਹੀਦਾ ਸੀ। ਉਹ ਆਧਾਰ ਤੇ ਫਿਰ ਅਸੀਂ ਕੀਤਾ ਕਿ ਚਲੋ ਕਿਸੇ ਦੀ ਜਿੰਨੀ ਵੀ ਮਦਦ ਹੋਊਗੀ, ਕਿਸੇ ਦਾ ਲੈਂਟਰ ਜਾਂ ਕੋਈ ਬਿਮਾਰ ਬੰਦਾ ਵਾ, ਅਸੀਂ ਉਹਦਾ ਇਲਾਜ ਪੂਰਾ ਕਰਾਉਣ ਦੀ ਜ਼ਿੰਮੇਵਾਰੀ ਚੁੱਕੀ ਹੋਈ ਹੈ। ਇਹ ਵੀਰ ਮੇਰੇ ਨਾਲ ਸਾਰੇ ਆਪਾਂ ਹਾਂਜੀ, ਪੂਰੀ ਟੀਮ ਹੈ ਜੀ ਸਾਡੀ।
ਤੁਹਾਡੀ ਪੂਰੀ ਟੀਮ ਆ।
ਤੇ ਕਿ ਕੁੜੀਆਂ ਧੀਆਂ ਦੇ ਜੇ ਗਰੀਬ ਆ ਉਹਨਾਂ ਦੇ ਵਿਆਹ ਵੀ ਕਰਾਂਗੇ, ਬਾਕੀ ਇਹੋ ਜਿਹੇ ਗਰੀਬ ਪਰਿਵਾਰ ਦੀ ਅਸੀਂ ਮਦਦ ਵੀ ਕਰਾਂਗੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ, ਪੁੱਤਰ ਸਰਦਾਰ ਹਰਮਿੰਦਰ ਸਿੰਘ ਸਰਪੰਚ, ਵਾਸੀ ਪਿੰਡ ਲੁਹਾਰਕਾ ਕਲਾਂ, ਇੱਕ ਛੋਟਾ ਜਿਹਾ ਕਿਸਾਨ ਆ, ਖੇਤੀਬਾੜੀ ਦਾ ਕੰਮ ਕਰਦਾ। ਮੇਰਾ ਕੋਈ ਦੋ ਨੰਬਰ ਦਾ ਕੋਈ ਬਿਜ਼ਨਸ ਨਹੀਂ ਚੱਲਦਾ। ਪ੍ਰਾਪਰਟੀ ਦਾ ਕੰਮ ਕਰਦੇ ਆ, ਦੋਵੇਂ ਭਰਾ ਅਸੀਂ ਰਲ ਕੇ ਕਰਦੇ ਹਾਂ। ਤੇ ਇੱਕ ਪ੍ਰਣ ਕੀਤਾ ਵੀ ਜੇ ਅਸੀਂ ਰੱਬ ਨੇ ਸਾਨੂੰ ਇਨਸਾਨ ਬਣਾਇਆ ਤੇ ਸਾਡਾ ਇਨਸਾਨੀ ਫਰਜ਼ ਬਣਦਾ ਕਿ ਕਿਸੇ ਦੀ ਹੈਲਪ ਕਰੀਏ। ਇਹਨੇ ਸਾਡੇ ਤੱਕ ਪਹੁੰਚ ਕੀਤੀ ਕਿ ਆ ਯਾਰ ਇੱਕ ਮੇਰੇ ਸਹੁਰੇ ਆ ਇਸ ਪਿੰਡ ਦੇ ਵਿੱਚ ਤੇ ਉਹ ਗਰੀਬ ਪਰਿਵਾਰ ਆਪਣਾ ਆ ਜਿਹੜਾ ਮਕਾਨ ਮਤਲਬ ਬਰਸਾਤਾਂ ਦੇ ਵਿੱਚ ਕੋਠਾ ਡਿੱਗ ਕੇ ਤੇ ਉਹਨੂੰ ਸੱਟ ਲੱਗ ਗਈ ਆ, ਹੁਣ ਉਹ ਆਪਣੇ ਲਈ ਆਹ ਜਿਹੜੀ ਉਹ ਪੂਰੀ ਨਹੀਂ ਕਰ ਸਕਦਾ। ਤੁਸੀਂ ਜੇ ਕਿ ਮੰਤਰੀ ਸੰਤਰੀ ਨੂੰ ਕਿ ਕਰਦਾ ਕਰਾ ਦਿਓ, ਤੁਹਾਡੀ ਬੜੀ ਮਿਹਰਬਾਨੀ। ਤੇ ਉਹ ਚਲੋ ਅਸੀਂ ਮੌਕਾ ਵੇਖਿਆ, ਸਾਡਾ ਵੀਰ ਵੀ ਉੱਥੋਂ ਦਾ ਇੱਕ ਪ੍ਰੈਸ ਰਿਪੋਰਟਰ ਹੈ ਕੁਲਦੀਪ ਸਿੰਘ, ਉਹਦੇ ਨਾਲ ਪਹੁੰਚ ਕੀਤੀ, ਉਹ ਕਹਿੰਦਾ ਨਹੀਂ ਬੰਦੇ ਤੇ ਲੋੜਵੰਦ ਆ। ਫਿਰ ਅਸੀਂ ਅੱਜ ਆਏ ਆ ਵੀ ਇਹ ਜਿਹੜਾ ਪੱਚੀ ਬਾਈ ਤੇਰਾਂ ਦਾ ਇਹਨਾਂ ਦਾ ਮਕਾਨ ਨੇ, ਦੋ ਮਕਾਨ ਨੇ, ਅਸੀਂ ਇਹਨੂੰ ਕੰਪਲੀਟ ਕਰਾ ਕੇ ਤੇ ਲੈਂਟਰ ਪਵਾ ਕੇ ਦੇਵਾਂਗੇ। ਤੇ ਇਹ ਜਿਹੜਾ ਜੋ ਸਰਦਾ ਬਣਦਾ ਉਹਨੂੰ ਨਗਦ ਵੀ ਦੇ ਦਿੱਤਾ। ਤੇ ਇੱਥੇ ਲੁਹਾਰਕਾ ਰੋਡ ਜਿਹੜੀ ਆ, ਉਸ ਤਰ੍ਹਾਂ ਦੇ ਹੰਸਪਾਲ ਸਾਡੇ ਲੁਹਾਰਕਾ ਰੋਡ ਤੇ ਵੀ ਆ, ਉਹਨਾਂ ਦਾ ਜਿਹੜਾ ਦੂਰ ਪੈਂਦਾ ਉਹਨੇ ਕਿਰਾਇਆ ਭਾੜਾ ਵੱਧ ਪਾਉਣਾ। ਚੇਤਨਪੁਰੇ ਰਾਣਾ ਜੀ ਆ, ਉਹਨਾਂ ਕੋਲੋਂ ਇਹ ਜੋ ਵੀ ਰੇਤ, ਬਜਰੀ, ਸੀਮਿੰਟ, ਸਰੀਆ ਜੋ ਵੀ ਇਹ ਲਿਆਉਣ ਚਾਹਣ, ਲੈਂਟਰ ਕੰਪਲੀਟ ਕਰਨ ਤੇ ਉਹ ਪੈਸਾ ਮੇਰਾ ਵੀਰ ਤੇ ਮੈਂ ਮੈਂ ਜੋ ਵੀ ਸਾਡੀ ਟੀਮ ਕੋਲ ਸਰਦਾ ਬਣਦਾ ਉਹ ਲੈਂਟਰ ਇਹਨਾਂ ਦਾ ਕੰਪਲੀਟ ਕਰਾਂਗੇ।
ਬਾਕੀ ਗਾਂਹ ਤੋਂ ਵੀ ਤੁਹਾਡੀ ਖਬਰ ਹੈ।
ਇਹ ਸਾਧ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੀਰ ਜੀ ਹੁਣ ਜਿਹੜਾ ਨਾ ਸਰਕਾਰ ਨੇ ਆਨਲਾਈਨ ਹੀ ਕਰ ਦੇਣਾ। ਜਿਹੜਾ ਪੈਸਾ ਪੂਆ ਦੋ ਨੰਬਰ ਦਾ ਹੈਗਾ, ਉਹ ਕਿਸੇ ਗਰੀਬ ਗਰੂਬ ਦੀ ਮਦਦ ਕਰਿਆ ਕਰੋ, ਉਹ ਨਹੀਂ ਤੇ ਅੰਦਰਾਂ 'ਚ ਹੀ ਪਿਆ ਰਹਿ ਜਾਣਾ। ਮੈਂ ਵੀ ਆਹ ਪ੍ਰੈਸ ਰਿਪੋਰਟਰ ਸਾਹਿਬ ਨੂੰ ਪਤਾ ਵੀ ਗਾਂਹ ਡਿਜੀਟਲ ਕੰਮ ਚੱਲਣਾ ਵਾ ਤੇ ਪੈਸਾ ਪੂਹਾ ਜਿਹੜਾ ਉਹ ਤੇ ਚੱਲਣਾ ਨਹੀਂ ਆ, ਤੇ ਉਹਦਾ ਕਰਕੇ ਜਿਹੜਾ ਕੋਈ ਹੈਗਾ ਕੋਈ ਗਰੀਬ ਦਾ ਵੀ ਹੈਲਪ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।